ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਹਰਮਨਦੀਪ ਸਿੰਘ। ਕਣਕ ਲਗਭਗ 90 ਦਿਨਾਂ ਦੇ ਲਾਗੇ ਪਾਸੇ ਪਹੁੰਚ ਗਈ ਆ ਤੇ ਗੱਲ ਕਰਦੇ ਆਂ ਵੀ ਕਿਹੜੀਆਂ ਕਿਹੜੀਆਂ ਮਾਈਕਰੋ ਨਿਊਟ੍ਰੀਐਂਟ ਆਪਾਂ ਕਰ ਸਕਦੇ ਆਂ ਜਿਹਦੇ ਤੋਂ ਆਪਣੇ ਝਾੜ 'ਚ ਵਾਧਾ ਹੋਊਗਾ ਕਣਕ ਦੇ। ਤੇ ਉਸ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ ਕਿ ਜਿਹੜੇ ਵੀਰ 80 90 ਦਿਨਾਂ ਦੇ ਲਾਗੇ ਬੰਨੇ ਗੁੱਲੀ ਡੰਡੇ ਦੀ ਸਪਰੇਅ ਕਰ ਰਹੇ ਆ, ਉਹ ਸਮਝ ਲਓ ਬਹੁਤ ਜ਼ਿਆਦਾ ਨੁਕਸਾਨ ਆ ਉਹਦਾ, ਜਿਹਦੇ ਨਾਲ ਕਿ ਝਾੜ ਦੇ ਵਿੱਚ ਵਾਧਾ ਨਹੀਂ ਪੈਂਦਾ, ਨੁਕਸਾਨ ਹੁੰਦਾ। ਤੇ ਗੋਭ ਦੇ ਵਿੱਚ ਜਦੋਂ ਨਾਲੀ ਪੂਰੀ ਪ੍ਰੋਪਰ ਚੜ੍ਹ ਗਈ, ਗੋਭ ਦੇ ਵਿੱਚ ਆਪਾਂ ਸਪਰੇਅ ਕਰ ਸਕਦੇ ਹਾਂ। ਲਗਭਗ 90 ਦਿਨਾਂ ਦੇ ਲਾਗੇ ਬੰਨੇ ਚੜ੍ਹ ਜਾਂਦੀ ਆ। 13-0-45 ਦੀ ਸਪਰੇਅ ਕਰ ਸਕਦੇ ਹਾਂ ਆਪਾਂ 2 ਕਿਲੋ। ਜੇ 2 ਕਿਲੋ ਕਰਨੀ ਆ, ਘੱਟੋ ਘੱਟ 150 ਲੀਟਰ ਪਾਣੀ ਜਿਹੜਾ ਕਿ ਲਾਇਆ ਜਾਵੇ। ਨਹੀਂ ਤੇ ਜੇ ਕਈ ਕਿਸਾਨ ਵੀਰ 100 ਲੀਟਰ ਹੀ ਲਾਉਂਦੇ ਆ, ਫਿਰ ਉੱਤੋਂ ਪੱਤੇ ਜਿਹੜੇ ਸੜਨੇ ਆ ਸਟਾਰਟ ਹੋ ਜਾਂਦੇ ਆ। ਜੇ 100 ਲੀਟਰ ਲਾਉਣਾ, ਫਿਰ ਕੋਸ਼ਿਸ਼ ਕਰੋ ਤੁਸੀਂ 1 ਕਿਲੋ ਦੀ ਸਪਰੇਅ ਕਰੋ। ਜੇ 2 ਕਿਲੋ ਕਰਨੀ ਆ, ਫਿਰ ਤੁਸੀਂ ਪ੍ਰੋਪਰ 150 ਲੀਟਰ ਪਾਣੀ ਤੇ ਘੱਟੋ ਘੱਟ ਵਰਤੋ। ਜੇ 200 ਲੀਟਰ ਵਰਤ ਸਕਦੇ ਜੋ, ਸਾਰਿਆਂ ਨਾਲੋਂ ਵਧੀਆ। ਜਾਂ ਆਪਾਂ ਸਪਰੇਅ ਵਰਤ ਸਕਦੇ ਹਾਂ 0-52-34। 0-52-34 ਉੱਥੇ ਵਰਤੋ ਜਿੱਥੇ ਜਿੱਥੇ ਆਪਾਂ ਯੂਰੀਆ ਮਤਲਬ ਨਹੀਂ ਚਾਹੁੰਦੇ ਵੀ ਪਾਉਣੀ ਆਪਾਂ ਕਣਕ ਨੂੰ, ਜਾਂ ਯੂਰੀਆ ਜਿੱਥੇ ਜ਼ਿਆਦਾ ਪਈ ਆ ਕਣਕ ਦੇ ਵਿੱਚ, ਆਲਰੇਡੀ ਥੱਲੇ ਜ਼ਿਆਦਾ ਪਈ ਆ, ਉੱਥੇ ਤੁਸੀਂ 0-52-34 ਵਰਤ ਸਕਦੇ ਜੋ। ਜੇ ਤੁਹਾਨੂੰ ਲੱਗਦਾ ਕੁਛ ਹਾਈਟ ਦੀ ਜ਼ਰੂਰਤ ਆ ਸਾਨੂੰ, ਠੀਕ ਹੈ ਜੀ, ਉੱਥੇ ਤੁਸੀਂ 13-0-45 ਦੀ ਵਰਤੋਂ ਕਰ ਸਕਦੇ ਜੋ। ਜੇ ਤੁਹਾਡੀ ਪ੍ਰੋਪਰ ਆ ਸਾਰਾ ਕੁਛ, ਤੁਸੀਂ 0-0-50 ਦੀ ਸਪਰੇਅ ਵੀ ਕਰ ਸਕਦੇ। ਇਹ ਤਿੰਨੇ ਸਪਰੇਆਂ ਤੁਸੀਂ 2 ਕਿਲੋ ਦੇ ਹਿਸਾਬ ਨਾਲ ਹੀ ਕਰਨੀਆਂ। ਤੇ ਜੇ ਚੰਗਾ ਝਾੜ ਲੈਣਾ ਤਾਂ। ਬਾਕੀ ਹੋਰ ਵੀ ਕਿਸੇ ਕਿਸਾਨ ਵੀਰ ਦਾ ਕੋਈ ਆਪਣਾ ਤਜਰਬਾ ਹੋਵੇ ਚੰਗੇ ਝਾੜ ਲੈਣ ਲਈ, ਗੋਭ ਦੇ ਲਾਗੇ ਬੰਨੇ, 80 90 ਦੇ ਲਾਗੇ ਬੰਨੇ ਕਿਹੜੀ ਸਪਰੇਅ ਕੀਤੀ ਜਾਵੇ, ਤੁਸੀਂ ਕਮੈਂਟਾਂ ਦੇ ਵਿੱਚ ਕਿਸਾਨ ਵੀਰਾਂ ਨਾਲ ਸਾਂਝਾ ਕਰ ਸਕਦੇ ਜੋ, ਤਾਂ ਜੋ ਹੋਰਾਂ ਦੀ ਹੈਲਪ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।